ਵਾਹ ਜੀ ਵਾਹ, ਵਾਹ ਜੀ ਵਾਹ, ਮੇਲਾ ਲੱਗ ਗਿਆ ਭਾਈ ਮੇਲਾ, ਰੈਡੀਮੇਡ ਕੱਪੜਿਆਂ ਦਾ ਮੇਲਾ। ਬ੍ਰਾਂਡ ਟੌਪ ਟੌਪ ਦੇ ਬ੍ਰਾਂਡ, ਰੇਟ ਸਾਰਿਆਂ ਨਾਲੋਂ ਘੱਟੋ ਘੱਟ। ਲੇਡੀਜ਼ ਅਤੇ ਜੈਂਟਸ ਪੈਂਟਾਂ ਸ਼ਰਟਾਂ ਚੱਕ ਲਓ ਭਾਈ ਚੱਕ ਲਓ, ਮੇਲਾ ਲੱਗ ਗਿਆ ਮੇਲਾ, ਰੈਡੀਮੇਡ ਕੱਪੜਿਆਂ ਦਾ ਮੇਲਾ। ਦੇਖੋ ਭਾਈ ਕਿੰਨੀ ਭੀੜ ਹੈ, ਲਾਈਨਾਂ ਲੱਗ ਕੇ ਮਾਲ ਵਿਕਦਾ, ਟਿਕਟਾਂ ਵਾਂਗੂ ਮਾਲ ਵਿਕਦਾ ਭਾਈ, ਟਿਕਟਾਂ ਵਾਂਗੂ। ਵਧੀਆ ਬ੍ਰਾਂਡ ਨੇ ਕੱਪੜਿਆਂ ਦੇ, ਰੇਟ ਘੱਟੋ ਘੱਟ ਨੇ। ਬ੍ਰਾਂਡ ਨੋਟ ਕਰ ਲਓ ਕਿਹੜੇ ਕਿਹੜੇ ਹੈ। C K brand, Burberry brand, Versace brand, denim brand, Tommy brand, ਪੈਂਟਾਂ ਸ਼ਰਟਾਂ, boot cut, straight fit, narrow, down shoulder, ਕਟੀ ਫਟੀ, ਕਾਰਗੋ, ਸਾਰੇ ਬ੍ਰਾਂਡ ਮਿਲਣਗੇ ਭਾਈ, ਸਾਰੇ ਆਲ ਟੋਟਲ ਬ੍ਰਾਂਡ। ਛੇਤੀ ਕਰੋ, ਭੱਜ ਕੇ ਨੱਠ ਕੇ ਦੌੜ ਕੇ ਆ ਜਾਓ। ਪਤਾ ਨੋਟ ਕਰ ਲਓ ਭਾਈ, ਪਤਾ ਨੋਟ ਕਰ ਲਓ। D_collection ਤੇ ਪਹੁੰਚੋ ਭਾਈ, D_collection Mansa, ਬਾਰਾਂ ਹੱਟਾਂ ਚੌਂਕ ਦੇ ਨੇੜੇ, ਬੰਸਲ ਪਲਾਈ ਹਾਉਸ ਦੇ ਬਿਲਕੁਲ ਸਾਮ੍ਹਣੇ, ਪੁਰਾਣੀ ਅਨਾਜ ਮੰਡੀ ਦੀ ਨੁੱਕਰ ਤੇ। ਚੱਕ ਲਓ ਭਾਈ ਚੱਕ ਲਓ, ਮੇਲਾ ਲੱਗ ਗਿਆ ਮੇਲਾ, ਬ੍ਰਾਂਡਡ ਕੱਪੜਿਆਂ ਦਾ ਮੇਲਾ। ਹੋਰ ਜ਼ਿਆਦਾ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਤੇ ਵੀ ਸਰਚ ਮਾਰ ਸਕਦੇ ਹੋ, D_collection P B ਇਕੱਤੀ ਇੰਸਟਾਗ੍ਰਾਮ ਆਈਡੀ। ਜੇਕਰ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਉਨਾਸੀ ਅੱਠ ਸੌ ਬਾਹਠ ਬਹੱਤਰ ਇੱਕ ਸੌ ਛਿਆਸੀ ਤੇ ਹੁਣੇ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ।
ਦੋਸਤੋ, ਪ੍ਰਿੰਟਡ ਟੀ-ਸ਼ਰਟਾਂ, ਪ੍ਰਿੰਟ ਦਾ ਰੰਗ ਉਤਰ ਜੇ, ਕਲਰ ਉਤਰ ਜੇ, ਪ੍ਰਿੰਟ ਮਿਟ ਜੇ, ਫੁੱਲ ਗਾਰੰਟੀ ਹੈ ਸਾਡੀ। ਬ੍ਰਾਂਡ ਦੀ ਟੀ-ਸ਼ਰਟ ਹੋਊਗੀ। ਜਿਹੜੀਆਂ ਟੀ-ਸ਼ਰਟਾਂ ਬਾਜ਼ਾਰ ਦੇ ਵਿੱਚ ਸਾਢੇ ਪੰਜ ਸੌ ਛੇ ਸੌ ਦੀ ਇੱਕ ਟੀ-ਸ਼ਰਟ ਦਿੰਦੇ ਆ, ਅਸੀਂ ਇੱਕ ਟੀ-ਸ਼ਰਟ ਨਾਲ ਇੱਕ ਟੀ-ਸ਼ਰਟ ਫ੍ਰੀ ਦੇਵਾਂਗੇ। ਦੋਨਾਂ ਪਾਸੇ ਪ੍ਰਿੰਟ ਹੋਊਗਾ। ਆ ਦੇਖੋ ਜੀ, ਦੋਨਾਂ ਪਾਸੇ ਪ੍ਰਿੰਟ। ਦੂਜੀ ਟੀ-ਸ਼ਰਟ ਦਿਖਾਓ, ਦੇਖੀ ਚੱਲਿਓ ਦੋਸਤੋ। ਟੀ-ਸ਼ਰਟ ਦਾ ਰੰਗ ਉਤਰ ਜੇ, ਪ੍ਰਿੰਟ ਮਿਟ ਜੇ, ਗਾਰੰਟੀ ਹੋਊਗੀ। ਪ੍ਰਿੰਟਡ ਟੀ-ਸ਼ਰਟਾਂ ਹੋਣਗੀਆਂ, ਬ੍ਰਾਂਡ ਕੰਪਨੀ ਹੋਊਗੀ। ਇਸ ਤਰ੍ਹਾਂ ਦੀਆਂ ਟੀ-ਸ਼ਰਟਾਂ ਸਾਢੇ ਪੰਜ ਸੌ ਛੇ ਸੌ ਦੀ ਬਾਜ਼ਾਰ 'ਚ ਇੱਕ ਮਿਲਦੀ ਹੈ, ਅਸੀਂ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਦੇਵਾਂਗੇ। ਦੇਖੀ ਚੱਲੋ ਜੀ, ਬਿਨਾਂ ਪ੍ਰਿੰਟ ਤੋਂ ਵੀ ਤੁਸੀਂ ਲੈ ਸਕਦੇ ਹੋ। ਜਿਹੋ ਜਿਹੀ ਮਰਜ਼ੀ ਟੀ-ਸ਼ਰਟ ਲਓ, ਇੱਕ ਨਾਲ ਇੱਕ ਫ੍ਰੀ ਹੈ। ਮੇਲਾ ਲੱਗ ਗਿਆ ਭਾਈ, ਚੱਕ ਲਓ ਚੱਕ ਲਓ ਕਰਾਂ। ਆਹ ਦੇਖੋ, ਰੰਗ ਉਤਰ ਜੇ, ਪ੍ਰਿੰਟ ਮਿਟ ਜੇ, ਫੁੱਲ ਗਾਰੰਟੀ ਹੈ। ਬ੍ਰਾਂਡ ਕੰਪਨੀ ਦੀਆਂ ਟੀ-ਸ਼ਰਟਾਂ ਨੇ ਜੀ, ਬ੍ਰਾਂਡ ਕੰਪਨੀ ਦੀਆਂ। ਦੋਨਾਂ ਪਾਸੇ ਪ੍ਰਿੰਟ ਵਾਲੀਆਂ ਵੀ ਮਿਲ ਜਾਣਗੀਆਂ, ਇੱਕ ਪਾਸੇ ਪ੍ਰਿੰਟ ਵਾਲੀਆਂ ਵੀ ਮਿਲ ਜਾਣਗੀਆਂ। ਕੰਪਨੀ ਬ੍ਰਾਂਡ ਹੋਊਗੀ। ਖੁੱਲਾ ਚੈਲੰਜ ਹੈ ਸਾਡਾ, ਸਾਰੇ ਸ਼ਹਿਰ ਨਾਲੋਂ ਸਸਤਾ ਸਸਤਾ ਮਾਲ ਇੱਥੇ ਮਿਲਦਾ, ਬ੍ਰਾਂਡ ਕੰਪਨੀ ਦਾ ਮਿਲਦਾ। ਆ ਦੇਖੋ ਪ੍ਰਿੰਟ ਹੈ ਜਿਹੜਾ, ਇਹ ਪ੍ਰਿੰਟ ਨਾ ਮਿਟੂਗਾ, ਨਾ ਟੀ-ਸ਼ਰਟ ਦਾ ਰੰਗ ਉਤਰੂਗਾ ਜੀ, ਦੋਨਾਂ ਪਾਸੇ ਪ੍ਰਿੰਟ ਹੈ। ਦੇਖੀ ਚੱਲਿਓ ਦੋਸਤੋ, ਆ ਸਟਿੱਕਰ ਹੈ ਜਿਹੜਾ, ਪੱਕਾ ਸਟਿੱਕਰ ਲੱਗਿਆ ਹੋਇਆ ਹੈ।
ਫੁੱਲ ਗਾਰੰਟੀ ਹੋਊਗੀ ਰੇਟਾਂ ਦੀ ਵੀ। ਸਾਢੇ ਪੰਜ ਸੌ ਰੁਪਏ ਚ ਦੋ ਟੀ-ਸ਼ਰਟਾਂ। ਬਾਜ਼ਾਰ ਦੇ ਵਿੱਚ ਸਾਢੇ ਪੰਜ ਸੌ, ਛੇ ਸੌ ਦੀ ਇੱਕ ਟੀ-ਸ਼ਰਟ ਹੈ, ਅਸੀਂ ਦੇਵਾਂਗੇ ਸਾਢੇ ਪੰਜ ਸੌ ਰੁਪਏ ਦੀਆਂ ਦੋ ਟੀ-ਸ਼ਰਟਾਂ। ਖੁੱਲਾ ਚੈਲੰਜ ਹੈ ਜੀ, ਮੇਲਾ ਲੱਗਿਆ ਹੋਇਆ, ਲੁੱਟ ਲੋ ਕੇ ਨਾ, ਚੱਕ ਲਓ ਭਾਈ ਚੱਕ ਲਓ। ਲੋਕੇਸ਼ਨ ਤੁਹਾਨੂੰ ਦਿਖਾਉਂਦੇ ਆ ਜੀ, ਲੋਕੇਸ਼ਨ ਨੋਟ ਕਰ ਲਓ। ਨੇੜੇ ਬਾਰਾਂ ਹੱਟਾਂ ਚੌਕ ਮਾਨਸਾ, ਪੁਰਾਣੀ ਅਨਾਜ ਮੰਡੀ ਦੀ ਨੁੱਕਰ ਤੇ, ਬੰਸਲ ਪਲਾਈ ਹਾਉਸ ਦੇ ਸਾਹਮਣੇ। ਹੋਰ ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਚੱਲ ਰਹੇ ਮੋਬਾਈਲ ਨੰਬਰਾਂ ਤੇ ਹੁਣੇ ਸੰਪਰਕ ਕਰੋ ਜੀ। ਦੋਸਤੋ, ਹੁਣ ਟੀ-ਸ਼ਰਟਾਂ ਤੋਂ ਇਲਾਵਾ ਤੁਹਾਨੂੰ ਅਸੀਂ ਬ੍ਰਾਂਡ ਕੰਪਨੀ ਦੇ ਪੈਂਟਾਂ ਵੀ ਦੇਵਾਂਗੇ, ਜਿਵੇਂ ਕਿ ਸੀ ਕੇ, ਟੋਮੀ, ਡੈਨਮ, ਬਾਕੀ ਹੋਰ ਇਹੋ ਜਿਹੇ ਬਥੇਰੇ ਬ੍ਰਾਂਡ ਸਾਡੇ ਕੋਲੇ ਹਰ ਸਮੇਂ ਹਾਜ਼ਰ ਮਿਲਦੇ ਨੇ। ਇਹ ਪੈਂਟ ਬਾਜ਼ਾਰ ਦੇ ਵਿੱਚ ਤੇਰਾਂ ਤੇਰਾਂ, ਚੌਦਾਂ ਚੌਦਾਂ ਸੌ ਰੁਪਏ ਦੀ ਮਿਲਦੀ ਹੈ। ਸਾਡੇ ਕੋਲੋਂ ਤੁਹਾਨੂੰ ਸਾਰੇ ਬਾਜ਼ਾਰ ਨਾਲੋਂ ਘੱਟੋ ਘੱਟ ਰੇਟਾਂ ਤੇ ਪੈਂਟਾਂ ਮਿਲਣਗੀਆਂ, ਸਾਰੇ ਰੰਗ, ਸਾਰੇ ਡਿਜ਼ਾਈਨ। ਆ ਦੇਖੋ ਜੀ, ਟੌਪ ਟੌਪ ਦੇ ਰੰਗ ਮਿਲਣਗੇ, ਪੱਕੀ ਕਢਾਈ ਨਾਲ ਸਟਿੱਕਰ ਲੱਗਿਆ ਹੋਇਆ ਜੀ ਸੀਕੇ ਦਾ। ਆ ਦੇਖੋ ਜੀ, ਦੇਖੀ ਚੱਲਿਓ ਦੋਸਤੋ, ਸਾਰੇ ਇਹ ਬ੍ਰਾਂਡ ਨੇ, ਕੋਈ ਦੇਸੀ ਮਾਲ ਨਹੀਂ ਹੈਗਾ। ਫੁੱਲ ਗਾਰੰਟੀ ਹੋਊਗੀ ਸਾਡੀ ਬ੍ਰਾਂਡ ਦੀ। ਕੋਈ ਬੰਦਾ ਕਹਿ ਦੇ ਵੀ ਇਹ ਦੇਸੀ ਹੈ, ਖੁੱਲਾ ਚੈਲੰਜ ਹੈ ਸਾਡਾ, ਮੂੰਹ ਮੰਗਿਆ ਇਨਾਮ ਦੇਵਾਂਗੇ। ਬ੍ਰਾਂਡ ਕੰਪਨੀ ਦਾ ਮਾਲ ਮਿਲੂਗਾ ਜੀ, ਸਾਰਾ ਬ੍ਰਾਂਡ ਕੰਪਨੀ ਦਾ। ਦੇਖੀ ਚੱਲਿਓ ਦੋਸਤੋ, ਸਾਰੇ ਬਾਜ਼ਾਰ ਨਾਲੋਂ ਘੱਟੋ ਘੱਟ ਰੇਟ ਹੋਣਗੇ, ਰੇਟਾਂ ਦਾ ਸਾਡਾ ਖੁੱਲਾ ਚੈਲੰਜ ਹੋਊਗਾ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਜੀ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਜ਼ਰੂਰ ਕਰੋ।